ਘਰਾਂ ਕੋਠੀਆਂ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਇਸ ਨੰਬਰ ਤੇ ਭੇਜੋ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਅੱਜ ਜੋ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ, ਇਸ ਘਰ ਦੀ ਜਗ੍ਹਾ 3 ਮਰਲੇ ਹੈ। ਫਰੰਟ ਤੇ ਸਾਰੀ ਦੇਖ ਹੀ ਲਈ ਹੈ, ਫਰੰਟ ਤੇ ਸਾਰੀ ਟਾਇਲ ਲੱਗੀ ਹੋਈ ਹੈ। ਘਰ ਵਿੱਚ ਦੋ ਕਮਰੇ, ਇੱਕ ਵਾਸ਼ਰੂਮ, ਇੱਕ ਕਿਚਨ ਬਣੀ ਹੋਈ ਹੈ। ਤੁਹਾਨੂੰ ਵਾਰੀ-ਵਾਰੀ ਸਾਰਾ ਕੁਝ ਦਿਖਾ ਦਿੰਨੇ ਆ ਜੀ। ਘਰ ਵਿੱਚ ਸਮਰਸੀਬਲ ਬੋਰ ਹੋਇਆ ਹੋਇਆ ਅਤੇ ਸਰਕਾਰੀ ਪਾਣੀ ਦੀ ਟੂਟੀ ਵੀ ਲੱਗੀ ਹੋਈ ਹੈ ਜੀ। ਸਾਰੇ ਘਰ ਵਿੱਚ ਟਾਇਲ ਪੱਥਰ ਦਾ ਕੰਮ ਹੋਇਆ ਹੋਇਆ, ਰੰਗ ਰੋਗਨ ਦਾ ਕੰਮ ਵੀ ਹੋਇਆ ਹੈ ਜੀ। ਆ ਜੀ ਐਂਟਰੀ ਤੇ ਇੱਕ ਸਾਈਡ ਤੇ ਪਹਿਲਾ ਰੂਮ ਬਣਿਆ ਹੋਇਆ। ਰੂਮ ਕਾਫੀ ਖੁੱਲ੍ਹਾ ਡੁੱਲ੍ਹਾ ਬਣਿਆ ਹੋਇਆ। ਇੱਕ ਤਰਫ ਖਿੜਕੀ ਲੱਗੀ ਹੋਈ ਹੈ ਰੋਸ਼ਨੀ ਵਾਸਤੇ, ਵੈਂਟੀਲੇਸ਼ਨ ਵਾਸਤੇ। ਤੁਹਾਨੂੰ ਬਾਕੀ ਸਾਰਾ ਪਾਸੇ ਕੈਮਰਾ ਘੁਮਾ ਕੇ ਦਿਖਾ ਰਹੇ ਹਾਂ। ਇਹਦੇ ਨਾਲ ਹੀ ਪੌੜੀਆਂ ਉੱਪਰ ਜਾਂਦੀਆਂ ਦੂਜੀ ਮੰਜ਼ਲ ਨੂੰ। ਪੌੜੀਆਂ ਦੇ ਨਾਲ ਹੀ ਵਾਸ਼ਰੂਮ ਬਣਿਆ ਹੋਇਆ। ਵਾਸ਼ਰੂਮ ਵਿੱਚ ਵੀ ਸਾਰੀ ਦੀਵਾਰ ਤੇ ਟਾਇਲ ਲੱਗੀ ਹੋਈ ਹੈ, ਫਰਸ਼ ਤੇ ਵੀ ਟਾਇਲ ਲੱਗੀ ਹੋਈ ਹੈ। ਟੂਟੀਆਂ, ਸ਼ਾਵਰ ਦਾ ਕੰਮ ਸਾਰਾ ਓਕੇ ਰਿਪੋਰਟ ਹੋਇਆ ਜੀ। ਬਾਕੀ ਤੁਸੀਂ ਵੀਡੀਓ ਵਿੱਚ ਦੇਖ ਹੀ ਰਹੇ ਹੋ। ਵਾਸ਼ਰੂਮ ਦੇ ਬਾਹਰਲੇ ਪਾਸੇ ਵੀ ਦੀਵਾਰ ਤੇ ਸਾਰੀ ਟਾਇਲ ਲੱਗੀ ਹੋਈ ਹੈ ਅਤੇ ਬਾਹਰ ਇੱਕ ਵਾਸ਼ ਬੇਸਿਨ ਲਗਵਾਇਆ ਹੋਇਆ ਜੀ। ਤੇ ਇਹਦੇ ਨਾਲ ਹੀ ਕਿਚਨ ਬਣੀ ਹੋਈ ਹੈ, ਤੁਹਾਨੂੰ ਕਿਚਨ ਵੀ ਦਿਖਾ ਦਿੰਨੇ ਆ। ਮਾਲਕਾਂ ਦਾ ਮੋਬਾਈਲ ਨੰਬਰ ਨੋਟ ਕਰ ਲਓ ਜੀ, 78370 14417। ਇਹ ਜੀ ਪਹਿਲਾ ਨੰਬਰ ਹੈ। ਦੂਜਾ ਨੰਬਰ ਵੀ ਨੋਟ ਕਰ ਲਓ, 99148 12095। ਇਹ ਜੀ ਦੂਜਾ ਨੰਬਰ ਹੈ। ਜਿਹੜੇ ਮਰਜ਼ੀ ਨੰਬਰ ਤੇ ਤੁਸੀਂ ਫੋਨ ਕਰਕੇ ਉਹਨਾਂ ਨੂੰ ਕੰਟੈਕਟ ਕਰਕੇ, ਗੱਲਬਾਤ ਕਰਕੇ ਘਰ ਦੇਖਣ ਜਾ ਸਕਦੇ ਹੋ। ਆਹ ਜੀ ਕਿਚਨ ਬਣੀ ਹੋਈ ਹੈ। ਕਿਚਨ ਵਿੱਚ ਵੀ ਸਾਰੀ ਦੀਵਾਰ ਤੇ ਟਾਇਲ ਲੱਗੀ ਹੋਈ ਹੈ। ਇੱਕ ਤਰਫ ਖਿੜਕੀ ਲੱਗੀ ਹੋਈ ਹੈ। ਕਿਚਨ ਵੀ ਕਾਫੀ ਖੁੱਲ੍ਹੀ ਡੁੱਲੀ ਬਣੀ ਹੋਈ ਹੈ। ਆ ਜੀ ਵੱਡਾ ਕਮਰਾ ਬਣਿਆ ਹੋਇਆ, ਬਿਲਕੁਲ ਜਿਹੜਾ ਸਾਹਮਣੇ ਪਾਸੇ ਬਣਿਆ ਹੋਇਆ ਜੀ। ਇਹ ਵੀ ਕਾਫੀ ਖੁੱਲ੍ਹਾ ਡੁੱਲਾ ਬਣਿਆ ਹੋਇਆ। ਆਹ ਦੇਖੋ ਜੀ। ਮਾਲਕਾਂ ਦਾ ਕਹਿਣਾ ਹੈ ਜੀ ਇਹ ਘਰ ਰਜਿਸਟਰੀ ਵਾਲੀ ਜਗ੍ਹਾ ਵਿੱਚ ਬਣਿਆ ਹੋਇਆ। ਘਰ ਦੀ ਡਿਮਾਂਡ ਮਾਲਕਾਂ ਨੇ 16 ਲੱਖ ਰੁਪਏ ਰੱਖੀ ਹੈ। ਬਾਕੀ ਮੌਕੇ ਤੇ ਮਾਣ ਤਾਨ ਕਹਿੰਦੇ ਹੋ ਜਾਏਗਾ ਜੀ। ਘਰ ਦਾ ਐਡਰੈਸ ਵੀ ਤੁਹਾਨੂੰ ਦੱਸ ਦਿੰਨੇ ਆ, ਤੁਸੀਂ ਨੋਟ ਕਰ ਲਓ ਜੀ। ਇਹ ਘਰ ਰਿਆਸਤ ਅਵੈਨਿਊ, ਘੁੰਨੂਪੁਰ, ਛੇਹਰਟਾ ਅੰਮ੍ਰਿਤਸਰ ਦੇ ਵਿੱਚ ਪੈਂਦਾ ਹੈ ਜੀ। ਬਾਕੀ ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਤੁਹਾਨੂੰ ਕੋਠੋਂ ਵੀ ਸਾਰੇ ਪਾਸੇ ਆਸੇ-ਪਾਸੇ ਦਾ ਵਿਊ ਦਿਖਾ ਦਿੰਨੇ ਆ। ਇਹ ਘਰ ਪੂਰਾ ਆਬਾਦੀ ਵਿੱਚ ਬਣਿਆ ਹੋਇਆ। ਦੇਖੋ ਜੀ, ਆਸੇ-ਪਾਸੇ ਪੂਰੀ ਆਬਾਦੀ ਹੈ। ਤੁਹਾਨੂੰ ਗਲੀ ਦਾ ਵਿਊ ਵੀ ਦਿਖਾ ਦਿੰਨੇ ਆ ਬਾਹਰਲੇ ਪਾਸੋਂ ਜਾ ਕੇ। ਪਹਿਲਾਂ ਤੁਸੀਂ ਉੱਪਰੋਂ ਸਾਰਾ ਦੇਖ ਲਓ ਇੱਕ ਵਾਰੀ। ਮੌਂਟੀ ਬਣੀ ਹੋਈ ਹੈ, ਮੌਂਟੀ ਨੂੰ ਲੋਹੇ ਦਾ ਗੇਟ ਲੱਗਾ ਹੋਇਆ, ਉੱਪਰ ਟੈਂਕੀ ਵਗੈਰਾ ਲੱਗੀ ਹੋਈ ਹੈ। ਆਹ ਦੇਖੋ ਜੀ, ਬੈਕ ਸਾਈਡ ਤੋਂ ਵੀ ਸਾਰਾ ਦੇਖ ਲਓ ਵਿਊ। ਤੁਹਾਨੂੰ ਬਾਹਰਲੇ ਪਾਸੋਂ ਫਰੰਟ ਸਾਈਡ ਤੋਂ ਵੀ ਸਾਰੀ ਗਲੀ ਦਿਖਾ ਦਿੰਨੇ ਆ ਕਿ ਕਿੱਦਾਂ ਇਹਨੂੰ ਗਲੀ ਲੱਗਦੀ ਹੈ, ਕਿੱਧਰਲੇ ਪਾਸੋਂ ਮੁੜ ਕੇ ਆਉਣਾ। ਆਹ ਦੇਖੋ ਜੀ, ਆਹ ਗਲੀ ਲੱਗਦੀ ਹੈ ਜੀ। ਗਲੀ ਵੀ ਕਾਫੀ ਖੁੱਲ੍ਹੀ ਡੁੱਲੀ ਹੈ। ਬਾਕੀ ਤੁਸੀਂ ਦੇਖ ਹੀ ਰਹੇ ਹੋ ਵੀਡੀਓ ਵਿੱਚ। ਆਹ ਜੀ ਘਰ ਹੈ ਜਿੱਥੇ ਟਾਇਲ ਲੱਗੀ ਹੋਈ ਹੈ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ।